ਵਿਦਿਆਰਥੀ ਸਾਥੀਓ, ਸਵਾਗਤ ਹੈ ਤੁਹਾਡਾ ਪੰਜਾਬ ਡਿਜੀਟਲ ਸਕੂਲ ਦੇ ਵਿੱਚ। ਅੱਜ ਅਸੀਂ ਸਾਡੀ ਦੂਜੀ ਕਹਾਣੀ 'ਮੜੀਆਂ ਤੋਂ ਦੂਰ', ਜਿਹਦੇ ਲੇਖਕ ਹੈ ਰਘਬੀਰ ਢੰਡ, ਦਾ ਸਾਰ ਕਰਾਂਗੇ। ਚਲੋ ਦੇਖਦੇ ਹਾਂ ਕੀ ਹੈ ਕਹਾਣੀ ਦੇ ਵਿੱਚ। ਬਲਵੰਤ ਰਾਏ ਨੂੰ ਇੰਗਲੈਂਡ ਰਹਿੰਦਿਆਂ 25 ਸਾਲ ਹੋ ਗਏ। ਆਪਣੀ ਮਾਂ ਦੀ ਇੱਛਾ ਪੂਰੀ ਕਰਨ ਲਈ ਉਸ ਨੂੰ ਆਪਣੇ ਨਾਲ ਇੰਗਲੈਂਡ ਲੈ ਗਿਆ। ਬਲਵੰਤ ਰਾਏ ਹੈ ਜਿਹੜਾ 25 ਸਾਲ ਤੋਂ ਇੰਗਲੈਂਡ ਦੇ ਵਿੱਚ ਰਹਿ ਰਿਹਾ ਤੇ ਉਹਦੀ ਮਾਂ ਦੀ ਇੱਛਾ ਹੈ ਕਿ ਮੈਂ ਵੀ ਇੰਗਲੈਂਡ ਜਾਵਾਂ, ਤੇ ਉਹ ਆਪਣੀ ਮਾਂ ਨੂੰ ਵੀ ਕੀ ਹੈ ਨਾਲ ਲੈ ਗਿਆ। ਐਤਵਾਰ ਨੂੰ ਕਹਾਣੀਕਾਰ ਨੇ ਬਲਵੰਤ ਰਾਏ ਦੇ ਪਰਿਵਾਰ ਨੂੰ ਉਸ ਦੀ ਮਾਂ ਸਮੇਤ ਖਾਣੇ ਉੱਤੇ ਸੱਦਿਆ। ਜਿਹੜਾ ਕਹਾਣੀਕਾਰ ਹੈ, ਕਹਾਣੀਕਾਰ ਲਿਖ ਰਿਹਾ, ਉਹ ਬਲਵੰਤ ਰਾਏ, ਉਹਦੇ ਪਰਿਵਾਰ ਤੇ ਉਹਦੀ ਮਾਂ ਨੂੰ ਕੀ ਹੈ ਖਾਣੇ ਦੇ ਉੱਤੇ ਆਪਣੇ ਘਰ ਸੱਦ ਲਿਆ। ਤਾਂ ਗੱਲਾਂ ਗੱਲਾਂ ਵਿੱਚ ਕੀ ਹੈ, ਬਲਵੰਤ ਰਾਏ ਦੀ ਮਾਂ ਸੀ ਜਿਹੜੀ ਤੇ ਜਿਹੜੀ ਕਹਾਣੀਕਾਰ ਦੀ ਮਾਂ ਸੀ, ਦੋਨੋਂ ਇੱਕੋ ਪਿੰਡ ਦੀਆਂ ਸੀਗੀਆਂ। ਇੱਕੋ ਸ਼ਹਿਰ ਰਾਵਲਪਿੰਡੀ ਦੀ ਹੋਣ ਕਰਕੇ ਕੀ ਹੈ ਉਹ ਮਾਸੀ ਲੱਗਣ ਲੱਗ ਗਈ ਕਹਾਣੀਕਾਰ ਦੀ। ਦੋਨੇ ਭੈਣਾਂ ਹੋ ਗਈਆਂ ਮਾਵਾਂ। ਜਦੋਂ ਮੰਮੀ ਦੀ ਭੈਣ ਕੌਣ, ਮੰਮੀ ਦੀ ਭੈਣ ਕੀ ਲੱਗਦੀ ਹੁੰਦੀ ਹੈ? ਮਾਸੀ। ਤਾਂ ਕਹਾਣੀਕਾਰ ਦੀ ਜਿਹੜੀ ਮੰਮੀ ਸੀ ਉਹ ਉਸੇ ਪਿੰਡ ਦੀ ਕੀ ਹੈ, ਉਹ ਇਹ ਬਲਵੰਤ ਰਾਏ ਦੀ ਮੰਮੀ ਸੀ, ਤਾਂ ਉਹਦੀ ਮਾਸੀ ਲੱਗਣ ਲੱਗ ਗਈ। ਇਸੇ ਕਰਕੇ ਕਿ ਉਸਦੀ ਮਾਸੀ ਬਣ ਗਈ। ਕਹਾਣੀਕਾਰ ਨੇ ਉਸਦੀ ਪਤਨੀ ਮਾਸੀ ਦੇ ਮਿਲਾਪੜੇ ਸੁਭਾਅ ਵੱਲ ਮੋਹੇ ਗਏ। ਜਿਹੜੇ ਕਹਾਣੀਕਾਰ ਸੀ ਤੇ ਉਹਦੀ ਪਤਨੀ ਸੀ, ਮਾਸੀ ਦੇ ਸੁਭਾਅ ਵੱਲ ਕੀ ਮੋਹੇ ਗਏ, ਕਿਉਂਕਿ ਮਾਸੀ ਦਾ ਸੁਭਾਅ ਬਹੁਤ ਮਿਲਣਸਾਰ ਸੀ, ਚੰਗਾ ਸੁਭਾਅ ਸੀਗਾ, ਮੋਹ ਭਰਿਆ ਸੁਭਾਅ ਸੀਗਾ। ਅਗਲੇ ਐਤਵਾਰ ਨੂੰ ਜਦੋਂ ਕਹਾਣੀਕਾਰ ਤੇ ਉਸਦੀ ਪਤਨੀ ਨੇ ਮਾਸੀ ਨੂੰ ਗੁਰਦੁਆਰੇ ਲਿਜਾਣਾ ਚਾਹਿਆ ਤਾਂ ਉਸਦੇ ਪੁੱਤਰ, ਨੂੰਹ ਅਤੇ ਪੁੱਤ ਪੋਤਿਆਂ ਵਿੱਚੋਂ ਕੋਈ ਵੀ ਵਿਹਲ ਜਾਂ ਰੁਚੀ ਘੱਟ ਦੱਸ ਕੇ ਨਾ ਤੁਰਿਆ। ਮਤਲਬ ਅਗਲੇ ਐਤਵਾਰ ਨੂੰ ਜਦੋਂ ਕਹਾਣੀਕਾਰ ਤੇ ਉਹਦੀ ਪਤਨੀ ਮਾਸੀ ਨੂੰ ਗੁਰਦੁਆਰੇ ਜਾਣ ਲਈ ਕਿਹਾ ਵੀ ਆਜੋ ਗੁਰਦੁਆਰੇ ਚੱਲਦੇ ਹਾਂ, ਤਾਂ ਉਹਦੇ ਪਰਿਵਾਰ ਦੇ ਵਿੱਚੋਂ, ਮਾਸੀ ਦੇ ਪਰਿਵਾਰ ਦੇ ਵਿੱਚੋਂ ਨਾ ਤਾਂ ਉਹਦਾ ਪੁੱਤ ਗਿਆ, ਨਾ ਉਹਦੀ ਨੂੰਹ ਗਈ ਤੇ ਨਾ ਉਹਦੇ ਪੋਤੇ ਪੋਤੀਆਂ ਗਈਆਂ। ਕੁਝ ਨੂੰ ਤਾਂ ਵਿਹਲ ਨਹੀਂ ਸੀ ਜਾਣ ਦੀ, ਸਮਾਂ ਨਹੀਂ ਸੀ ਕਿ ਕੰਮਾਂ ਧੰਦਿਆਂ 'ਤੇ ਜਾਣਾ ਹੋਊਗਾ, ਤੇ ਕੁਛ ਦੀ ਕੀ ਰੁਚੀ ਨਹੀਂ ਸੀ, ਕੋਈ ਇੱਛਾ ਨਹੀਂ ਸੀ, ਇੰਟਰਸਟ ਨਹੀਂ ਸੀਗਾ ਵੀ ਅਸੀਂ ਨਹੀਂ ਜਾਣਾ ਹੈਗਾ। ਕੋਈ ਨਹੀਂ ਗਿਆ, ਪਰ ਮਾਸੀ ਗਈ। ਮਾਸੀ ਨੇ ਗੁਰਦੁਆਰੇ ਜਾ ਕੇ ਜਦੋਂ ਲੰਗਰ ਪਕਾਇਆ ਤੇ ਫਿਰ ਉਹ ਮੰਦਰ ਗਏ, ਮੰਦਰ ਜਾ ਕੇ ਮਾਸੀ ਨੇ ਭਜਨ ਗਾਏ। ਤਾਂ ਦੋਵੇਂ ਥਾਵਾਂ ਸੀ ਜਿਹੜੀਆਂ, ਗੁਰਦੁਆਰੇ ਦਾ ਪ੍ਰਧਾਨ ਤੇ ਮੰਦਰ ਦਾ ਪ੍ਰਧਾਨ, ਦੋਨਾਂ ਨੇ ਕੀ ਆ ਮਾਸੀ ਨੂੰ ਬਹੁਤ ਇਹ ਮਾਸੀ ਦੇ ਹੀ ਗੱਲਾਂ, ਮਾਸੀ ਦਾ ਸੁਭਾਅ ਬਹੁਤ ਚੰਗਾ ਲੱਗਿਆ, ਬਹੁਤ ਪ੍ਰਭਾਵਿਤ ਹੋਏ ਉਹ ਮਾਸੀ ਦੀ ਇਸ ਸੇਵਾ ਤੋਂ। ਮਾਸੀ ਨੂੰ ਇੰਗਲੈਂਡ ਉੱਥੋਂ ਦੇ ਲੋਕਾਂ, ਖੁੱਲ੍ਹੀਆਂ ਸੜਕਾਂ, ਸਾਫ਼ ਸੁਥਰਾ ਵਾਤਾਵਰਨ, ਖੁੱਲ੍ਹੇ ਖਾਣ ਪੀਣ ਤੇ ਹੋਰਨਾਂ ਸਹੂਲਤਾਂ ਕਰਕੇ ਸੁਰਗ ਜਾਪਦਾ ਸੀ। ਮਾਸੀ ਨੂੰ ਉੱਥੋਂ ਦਾ ਮਾਹੌਲ ਬਹੁਤ ਚੰਗਾ ਲੱਗਦਾ ਸੀ, ਲੋਕ ਵੀ, ਸਾਫ਼ ਸੁਥਰਾ ਵਾਤਾਵਰਨ ਵੀ, ਖਾਣਾ ਪੀਣਾ ਵੀ ਸੀ, ਤੇ ਉਹਨੂੰ ਇਹ ਲੱਗਦਾ ਸੀ ਵੀ ਇਹ ਸੁਰਗ ਹੈ, ਇੰਗਲੈਂਡ ਇੱਕ ਸੁਰਗ ਵਰਗਾ ਲੱਗਦਾ ਸੀ ਮਾਸੀ ਨੂੰ। ਇਹ ਸਭ ਦੇਖ ਕੇ ਉਹ ਚਾਹੁੰਣ ਲੱਗੀ, ਉਹਨੇ ਇਹ ਵੀ ਚਾਹਿਆ ਵੀ ਹੁਣ ਉਹ ਸਦਾ ਲਈ ਇੱਥੇ ਹੀ ਰਹੇ ਇੰਗਲੈਂਡ ਦੇ ਵਿੱਚ, ਤੇ ਉਹ ਆਪਣੇ ਪਤਨੀ ਨੂੰ, ਆਪਣੇ ਸੋਰੀ ਆਪਣੇ ਪਤੀ ਨੂੰ ਵੀ ਇੱਥੇ ਹੀ ਬੁਲਾਉਣਾ ਚਾਹੁੰਦੀ ਸੀ ਇੰਗਲੈਂਡ ਦੇ ਵਿੱਚ।
ਪਰ ਇੱਕ ਦਿਨ ਕਹਾਣੀਕਾਰ ਨੂੰ ਮਾਸੀ ਦਾ ਟੈਲੀਫੋਨ ਆਇਆ। ਲੇਖਕ ਮਾਸੀ ਦੀਆਂ ਗੱਲਾਂ ਸੁਣ ਕੇ ਸਮਝ ਗਿਆ ਕਿ ਉਹ ਉਦਾਸ ਹੈ। ਕਹਾਣੀਕਾਰ ਜਦੋਂ ਉਸਦੇ ਕੋਲ ਕੀ ਹੈ ਘਰੇ ਪੁੱਜਾ ਤਾਂ ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਈ ਤੇ ਕਹਿਣ ਲੱਗੀ ਕਿ ਉਹ ਬਲਵੰਤ ਰਾਏ ਨੂੰ ਆਖ ਕੇ ਉਸਨੂੰ ਛੇਤੀ ਤੋਂ ਛੇਤੀ ਕੀ ਹੈ ਇੰਡੀਆ ਭੇਜ ਦੇ। ਜਦੋਂ ਕਹਾਣੀਕਾਰ ਨੂੰ ਕੀ ਫੋਨ ਆਇਆ, ਗੱਲਾਂ ਸੁਣ ਕੇ ਜਦੋਂ ਕਹਾਣੀਕਾਰ ਨੇ ਫੋਨ ਚੁੱਕ ਕੇ ਗੱਲ ਕੀਤੀ ਤਾਂ ਗੱਲਾਂ 'ਚ ਉਹ ਸਮਝ ਗਿਆ ਵੀ ਮਾਸੀ ਉਦਾਸ ਹੈ। ਤਾਂ ਜਦੋਂ ਉਹ ਮਾਸੀ ਕੋਲੇ ਘਰੇ ਗਿਆ ਤਾਂ ਉਹ ਰੋਣ ਲੱਗ ਪਈ। ਕਿਉਂ ਰੋਣ ਲੱਗ ਪਈ? ਕਿਉਂਕਿ ਉਹਨੂੰ ਇਕੱਲਾਪਣ ਮਹਿਸੂਸ ਹੋ ਰਿਹਾ ਸੀ ਤੇ ਉਹ ਕਹਿਣ ਲੱਗ ਪਈ ਵੀ ਬਲਵੰਤ ਰਾਏ ਨੂੰ ਕਹਿ ਦੇ ਵੀ ਮੈਨੂੰ ਜਲਦੀ ਤੋਂ ਜਲਦੀ ਇੰਡੀਆ ਭੇਜ ਦੇ। ਕਹਾਣੀਕਾਰ ਨੂੰ ਮਾਸੀ ਤੋਂ ਪੁੱਛਣ ਤੇ ਪਤਾ ਲੱਗਾ ਕਿ ਇੰਗਲੈਂਡ ਦੇ ਜੀਵਨ ਤੋਂ ਮਾਸੀ ਇਸ ਕਰਕੇ ਮੋਹ ਛੁੱਟ ਗਿਆ, ਮਤਲਬ ਇਸ ਕਰਕੇ ਤੰਗ ਆ ਗਈ ਹੈ ਕਿਉਂਕਿ ਉਸਦੇ ਪੁੱਤਰ ਬਲਵੰਤ ਰਾਏ ਕੋਲ ਉਸਦੀ ਕੋਈ ਗੱਲ ਸੁਣਨ ਦਾ ਟਾਈਮ ਹੀ ਨਹੀਂ ਹੈਗਾ, ਵਕਤ ਹੀ ਨਹੀਂ ਹੈਗਾ। ਉਹ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਇੰਨਾ ਬਿਜ਼ੀ ਆ ਕਿ ਆਪਣੀ ਮਾਂ ਨੂੰ ਉਹ ਟਾਈਮ ਨਹੀਂ ਦੇ ਪਾ ਰਿਹਾ। ਉਸਦੀ ਨੂੰਹ ਦਾ ਜਿਹੜਾ ਸੁਭਾਅ ਹੈ ਉਹ ਨਹੀਂ ਚੰਗਾ ਹੈਗਾ, ਉਹਦਾ ਨੂੰਹ ਦਾ ਸੁਭਾਅ ਮਾੜਾ ਹੈ। ਅਤੇ ਜਿਹੜੇ ਉਹਨਾਂ ਦੇ ਬੱਚੇ ਨੇ ਗਾਹਾਂ, ਮਾਸੀ ਦੇ ਪੋਤੇ ਪੋਤੀਆਂ ਨੇ ਜਿਹੜੇ, ਉਹਨਾਂ ਦੇ ਕੀ ਹੈ ਆਖੇ ਨਹੀਂ ਲੱਗਦੇ। ਉਹ ਤਾਂ ਆਪਣੇ ਪੇਰੈਂਟਸ ਦੇ ਆਖੇ ਨਹੀਂ ਲੱਗਦੇ, ਬਲਵੰਤ ਰਾਏ ਅਤੇ ਉਹਦੀ ਪਤਨੀ ਦੇ ਆਖੇ ਨਹੀਂ ਲੱਗਦੇ ਉਹਦੇ ਪੋਤੇ ਪੋਤੀਆਂ ਤਾਂ। ਅਤੇ ਉਹਦੀ ਇੱਕ ਵੱਡੀ ਕੁੜੀ ਹੈ ਜਿਹੜੀ ਵੱਡੀ ਪੋਤੀ ਕਹਿ ਲਓ, ਮੀਰਾ, ਉਹਦਾ ਨਾਂ ਹੈ ਮੀਰਾ, ਉਹ ਥੋੜ੍ਹੀ ਚੰਗੀ ਹੈ, ਪਰ ਉਹਨਾਂ ਦੀ ਜਿਹੜੀ ਬੋਲੀ ਹੈ, ਭਾਸ਼ਾ ਉਹ ਅਲੱਗ-ਅਲੱਗ ਹੈ। ਇੰਗਲੈਂਡ ਵਾਲਿਆਂ ਦੀ ਤਾਂ ਇੰਗਲਿਸ਼ ਹੈ, ਮਾਸੀ ਦੀ ਦੇਸੀ ਭਾਸ਼ਾ, ਉਹ ਵੀ ਪੰਜਾਬੀ ਦੇਸੀ, ਇੱਕ ਹੁੰਦੀ ਹੈ ਸਿੰਪਲ ਪੰਜਾਬੀ ਆਪਣੀ, ਇੱਕ ਹੁੰਦੀ ਹੈ ਦੇਸੀ ਭਾਸ਼ਾ ਜਮਾਂ ਪੰਜਾਬੀ ਜਿਹੜੇ ਪਿੰਡ ਵਾਲੇ ਬਜ਼ੁਰਗਾਂ ਦੀਆਂ ਹੁੰਦੀਆਂ ਨੇ। ਤਾਂ ਉਹਨਾਂ ਦੀ ਬੋਲੀ ਦੀ ਸਾਂਝ ਨਹੀਂ ਸੀ, ਉਹ ਦੋਨੇ ਇੱਕ ਦੂਸਰੇ ਨੂੰ ਆਪਣੀਆਂ ਗੱਲਾਂ ਸਮਝਾ ਹੀ ਨਹੀਂ ਪਾ ਰਹੇ ਸੀ ਕੀ ਕਹਿਣਾ ਚਾਹੁੰਦੇ ਸੀ। ਪਰ ਉਹ ਕੁੜੀ ਫਿਰ ਵੀ ਉਹਦਾ ਨਾਲ ਥੋੜ੍ਹਾ ਮੋਟਾ ਟਾਈਮ ਸਪੈਂਡ ਕਰਦੀ ਹੈ। ਉਹ ਉਹਨਾਂ ਲਈ ਖਾਣਾ ਬਣਾ ਕੇ ਵਕਤ ਨਹੀਂ ਗੁਜ਼ਾਰ ਸਕਦੀ ਕਿਉਂਕਿ ਸਾਰਿਆਂ ਦੇ ਖਾਣ ਪਾਣ ਦੇ ਰਾਹ ਅਲੱਗ-ਅਲੱਗ ਹਨ। ਮਾਸੀ ਇਹ ਸਾਰੀਆਂ ਗੱਲਾਂ ਦੱਸ ਕੇ ਮੁੜ ਰੋਣ ਲੱਗ ਪਈ। ਕਹਾਣੀਕਾਰ ਨੇ ਉਸ ਨੂੰ ਤਸੱਲੀ ਦਿੰਦਿਆਂ ਕਿਹਾ ਕਿ ਹੁਣ ਉਸ ਨੂੰ ਇੰਡੀਆ ਜਾਣਾ ਚਾਹੀਦਾ ਹੈ, ਨਹੀਂ ਤਾਂ ਇਹ ਮੜੀਆਂ ਵਰਗੀ ਇਕੱਲ ਉਸ ਨੂੰ ਨਿਗਲ ਜਾਵੇਗੀ। ਮਾਸੀ ਨੇ ਹੁਣ ਇੰਗਲੈਂਡ ਨੂੰ ਮੜੀਆਂ ਤੋਂ ਵੀ ਕੋਈ ਦੂਰ ਦੀ ਕੋਈ ਚੀਜ਼ ਦੱਸਿਆ। ਤਾਂ ਕਹਾਣੀਕਾਰ ਨੇ ਇਹ ਕਿਹਾ ਵੀ ਹਾਂ ਮਾਸੀ, ਹੁਣ ਤੁਹਾਨੂੰ ਜਲਦੀ ਤੋਂ ਜਲਦੀ ਕੀ ਹੈ ਇੰਡੀਆ ਵਾਪਸ ਚਲੇ ਜਾਣਾ ਚਾਹੀਦਾ, ਨਹੀਂ ਤਾਂ ਇਹ ਤੁਹਾਨੂੰ ਮੜੀਆਂ ਵਰਗੀ ਜਿਹੜੀ ਇਕੱਲਤਾ ਹੈ, ਇਕੱਲ ਹੈ, ਇਕੱਲਾਪਣ ਹੈ ਮੜੀਆਂ ਵਰਗਾ, ਇਹ ਤੁਹਾਨੂੰ ਨਿਗਲ ਜੂਗਾ, ਖਾ ਜੂਗਾ। ਤਾਂ ਮਾਸੀ ਨੇ ਸੁਣ ਕੇ ਕਿਹਾ ਵੀ ਇਹ ਜਗ੍ਹਾ ਜਿਹੜੀ ਇਹ ਤਾਂ ਮੜੀਆਂ ਤੋਂ ਵੀ ਕੋਈ ਦੂਰ ਹੈ, ਵੀ ਇੰਨਾ ਸੁੰਨ ਸਰਾਏ, ਇੰਨਾ ਇਕੱਲਾਪਣ, ਬਹੁਤ ਜ਼ਿਆਦਾ ਦੂਰ ਹੈ ਇਹ ਥਾਂ ਮੜੀਆਂ ਤੋਂ ਵੀ। ਤਾਂ ਇਹ ਸੀ ਸਾਡੀ ਇਹ ਕਹਾਣੀ ਮੜੀਆਂ ਤੋਂ ਦੂਰ, ਜਿਹਦੇ ਲੇਖਕ ਹੈ ਰਘਬੀਰ ਢੰਡ। ਲੇਖਕਾਂ ਦੇ ਨਾਂ ਜ਼ਰੂਰ ਯਾਦ ਰੱਖਿਓ ਤੁਸੀਂ, ਕਿਉਂਕਿ ਤੁਹਾਨੂੰ 1 ਨੰਬਰ ਦੇ ਜਾਂ 2 ਨੰਬਰ ਦੇ ਛੋਟੇ ਕੁਐਸਚਨਾਂ ਦੇ ਵਿੱਚ ਇਹ ਕੁਐਸਚਨ ਆ ਸਕਦਾ। ਤਾਂ ਮੈਨੂੰ ਉਮੀਦ ਹੈ ਤੁਸੀਂ ਸਮਝ ਗਏ ਹੋਵੋਗੇ ਕਹਾਣੀ ਤੇ ਬਹੁਤ ਸ਼ਾਨਦਾਰ ਸਾਰ ਲਿਖ ਕੇ ਆਉਂਗੇ। ਧੰਨਵਾਦ।